ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਸ਼ੂ ਮੰਡੀ। ਇੱਥੇ ਦਿਖਾਵਾਂ ਤੁਹਾਨੂੰ ਬਹੁਤ ਹੀ ਟੌਪ ਟੌਪ ਦੇ ਨਗੀਨੇ ਜਾਨਵਰ, ਮੱਝਾਂ ਤੇ ਝੋਟੀਆਂ, ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ ਤੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਬਾਈ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਲਾਈਕ ਕਰਿਆ ਕਰੋ ਵੀਰੇ, ਤੇ ਜੇ ਕੋਈ ਕਮੀ ਪੇਸ਼ੀ ਹੁੰਦੀ ਦੱਸਿਆ ਜ਼ਰੂਰ ਕਰੋ ਮੇਰਾ ਵੀਰ। ਬਾਕੀ ਵੀਰ ਮੱਝਾਂ ਬਹੁਤ ਮਾਤਰਾ ਚ ਆਈਆਂ ਨੇ ਇੱਥੇ ਤੇ ਕੱਲੀ ਕੱਲੀ ਵਾਰੀ ਲਵਾਂਗੇ ਜਾਣਕਾਰੀ ਤੇ ਤੁਹਾਡੇ ਤੱਕ ਸ਼ੇਅਰ ਕਰਾਂਗੇ ਬਾਈ ਜੀ। ਤੇ ਚੈਨਲ ਨੂੰ WhatsApp ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ ਮੇਰਾ ਵੀਰ, ਤੇ ਆਪਾਂ ਕੱਲੀ ਕੱਲੀ ਮੱਝ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਹੈਲੋ ਜੀ, कौन सा गांव है भाई?
बढ़िया जी बढ़िया। गंगा गांव, जिला सिरसा, हरियाणा।
ठीक है भाई जी। और कितने पशु लेके आए हो भाई आज?
आज दस पशु है जी हमारे।
ठीक है भाई जी, तो खोल के दिखाओगे भाई?
हाँ दिखा
ठीक है भाई जी। ਬਹੁਤ ਹੀ ਟੌਪ ਕਲਾਸ ਦੀ ਬਈ ਮੋਹਰਾ ਨਸਲ ਦੀ ਝੋਟੀ ਤੇ ਪੂਰੀ ਖੁੰਡੀ ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਹੈ ਬਾਈ। ਅਟਰ ਕੁਆਲਿਟੀ ਬਹੁਤ ਚੰਗੀ ਹੈ ਪਸ਼ੂ ਦੀ ਤੇ ਚੰਗਾ ਪਸ਼ੂ ਹੈ ਜੀ ਬਾਈ। ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਮੱਝ ਝੋਟੀ। ਤੇ ਬਾਈ ਕਿੰਨੇ ਦੰਦ ਹੈ ਇਹ?
ये चार दंद है भाई।
ਅੱਛਾ, ਚਾਰ ਦੰਦ ਹੈ ਬਾਈ ਜੀ। ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ ਮੇਰੇ ਵੀਰ, ਬਹੁਤ ਚੰਗੀ ਅਟਰ ਕੁਆਲਿਟੀ ਹੈ ਬਾਈ ਜੀ। ਪਸ਼ੂ ਪੂਰਾ ਬਹੁਤ ਟੌਪ ਕੁਆਲਿਟੀ ਦਾ ਹੈ। ਤੇ ਨਾਲ ਬੱਚਾ ਕਿਆ ਵੀਰੇ ਤੇ ਕੱਟਾ?
ਕੱਟਾ ਜੀ।
ਮੋਹਰਾ ਨਸਲ ਦਾ ਕੱਟਾ ਬਾਈ ਜੀ, ਪਿਓਰ ਟੌਪ ਕੁਆਲਿਟੀ ਦਾ, ਘਰੇ ਰੱਖਣ ਵਾਲੀ ਮੱਝ ਹੈ ਬਈ। ਉਹਦਾ ਸੀਲ ਹੈ, ਪੂਰੀ ਠੰਡੀ ਹੈ?
हाँ हाँ ठंडी है भाई, कोई
ਠੀਕ ਹੈ ਬਾਈ ਜੀ। ਤੇ ਕਿੰਨਾ ਦੁੱਧ ਥੱਲੇ ਇਹਦੇ?
ਦੁੱਧ ਹੁਣ ਬਾਈ ਗੱਪ ਮਾਰਨ ਨੂੰ ਚੌਦਾਂ ਕਿਲੋ ਆਖੀ ਹੈ, ਲੇਕਿਨ ਗਿਆਰਾਂ ਕਿਲੋ ਦੁੱਧ ਹੈ।
ਠੀਕ ਹੈ ਬਾਈ, ਕੰਡੇ ਵਾਲਾ ਗਿਆਰਾਂ ਕਿਲੋ।
ਹਾਂ, ਹਾਂ, ਹਾਂ।
ਤੇ ਰੇਟ ਕਿੰਨਾ ਬਾਈ ਇਹਦਾ?
ਇਹਦਾ ਇੱਕ ਲੱਖ ਦਸ ਹਜ਼ਾਰ ਬਾਈ।
ਅੱਛਾ ਬਾਈ, ਬਾਕੀ ਮਾਣ ਤਾਣ ਕਰ ਦੋਗੇ ਇਹਦੇ ਵਿੱਚ?
ਹਾਂ, ਮਾਣ ਤਾਨ ਹੋ ਜੂਗਾ।
ਠੀਕ ਹੈ ਬਾਈ ਜੀ। ਤੇ ਰੇਟ ਬਾਈਆਂ ਦਾ ਬਹੁਤ ਹੀ ਜਾਇਜ਼ ਹੈ। ਤੇ ਬਾਈ ਕਹਿੰਦਾ ਵੀ ਪੂਰਾ ਕੰਡੇ ਦਾ ਗਿਆਰਾਂ ਲੀਟਰ ਦੁੱਧ ਹੈ, ਕੋਈ ਝੂਠ ਨਹੀਂ ਹੈ, ਸਾਹਮਣੇ ਹੈ ਬਾਈ ਜੀ। ਬਾਕੀ ਆਪਾਂ ਵੀ ਲੋਟੀ ਤੋਂ ਪਤਾ ਲੱਗਦਾ ਅਟਰ ਕੁਆਲਿਟੀ ਤੋਂ।
ਜਮਾਂ ਸਾਫ।
ਠੀਕ ਹੈ ਬਾਈ ਜੀ। ਤੇ ਜਿਹੜੀ ਬਈ ਅੱਗੇ ਝੋਟੀ ਖੜੀ, ਇਹ ਕਿਹੜੇ ਸੂਏ ਸੂਏ?
ਆ ਪਹਿਲੇ ਸੂਏ।
ਪਹਿਲੇ ਹੀ ਹੈ ਬਾਈ ਇਹ ਵੀ? ਸਾਰੀਆਂ ਮੈਂ ਕਹਿੰਦਾ ਪਹਿਲਣੇ ਆਪਣੇ ਕੋਲੇ ਹੈ ਨਾ ਬਾਈ ਜੀ?
ਹਾਂ ਹਾਂ।
ਠੀਕ ਹੈ ਬਾਈ ਜੀ।
ਲੇਵਾ ਪੱਕਾ ਹੈ।
ਠੀਕ ਹੈ ਜੀ।
ਦੁੱਧ ਬਾਰਾਂ ਕਿਲੋ ਹੁਣ ਹਾਜ਼ਰ ਹੈ।
ਠੀਕ ਹੈ ਬਾਈ ਜੀ। ਉਦਾਂ ਧਾਰ ਪੋਲੀ ਪੂਰੀ?
ਹਾਂ ਜਮਾਂ ਪੁੱਛ।
ਬਾਈ ਪੂਰੀ ਟੌਪ ਕਲਾਸ ਮੋਹਰਾ ਨਸਲ ਦੀ ਝੋਟੀ ਹੈ ਤੇ ਧਾਰ ਪੋਲੀ ਬਾਈ ਕਹਿੰਦਾ ਪੂਰੀ। ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚੰਗਾ ਪਸ਼ੂ ਹੈ ਬਾਈ ਜੀ, ਪੂਰਾ ਟੌਪ ਕੁਆਲਿਟੀ ਦਾ। ਤੇ ਪੂਰੀ ਜਾਣਕਾਰੀ ਤੁਹਾਡੇ ਤੱਕ ਸ਼ੇਅਰ ਕਰਾਂਗੇ ਬਾਈ ਜੀ। ਚੈੱਕ ਕਰੋ ਮੇਰਾ ਵੀਰ, ਚੰਗੀ ਮੱਝ ਹੈ ਬਾਈ ਜੀ ਤੇ ਸਿੰਗਾਂ ਦੀ ਵੀ ਪੂਰੀ ਖੁੰਡੀ ਹੈ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਸਿੰਗ ਪੂਰੇ ਖੁੰਡੇ ਆ ਬਾਈ ਜੀ। ਮੋਹਰਾ ਨਸਲ ਦੀਆਂ ਪ੍ਰੋਪਰ ਸਾਰੀਆਂ ਨਿਸ਼ਾਨੀਆਂ ਨੇ ਬਾਈ ਜੀ ਮੱਝ 'ਚ, ਝੋਟੀ 'ਚ। ਤੇ ਬਾਈ ਕਿੰਨੇ ਦੰਦ ਹੈ ਇਹ?
ਚਾਰ ਦੰਦ ਬਾਈ।
ਅੱਛਾ, ਨਾਲ ਬੱਚਾ ਕੀ ਇਹਦੇ ਵੀਰ?
ਕੱਟੀ ਹੈ।
ਨਾਲ ਬਾਈ ਮੋਹਰਾ ਨਸਲ ਦੀ ਪਿਓਰ ਕੱਟੀ ਚੈੱਕ ਕਰੋ ਬਾਈ ਜੀ, ਪੂਰੀ ਟੌਪ ਕੁਆਲਿਟੀ ਦੀ ਬਾਈ ਜੀ। ਤੇ ਦੁੱਧ ਗਿਆਰਾਂ ਲੀਟਰ ਬਾਈ ਤੇ ਕਿੰਨਾ ਜੀ? ਅੱਛਾ, ਇਹਦੇ ਥੱਲੇ ਬਾਰਾਂ ਲੀਟਰ ਬਾਈ ਜੀ।
ਬਾਰਾਂ ਬਾਰਾਂ।
ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰ?
ਇਹਦਾ ਸਵਾ ਲੱਖ ਰੁਪਈਆ ਜੀ।
ਅੱਛਾ, ਸਵਾ ਲੱਖ ਰੁਪਈਆ।
ਹਾਂ ਹਾਂ, ਹੋ ਜੂਗਾ।
ਬਾਕੀ ਮਾਣ ਤਾਣ ਹੋ ਜੂ ਇਹਦੇ ਵਿੱਚੋਂ। ਠੀਕ ਹੈ ਬਾਈ। ਹਰਿਆਣੇ ਤੋਂ ਹੀ ਸਾਰੀਆਂ ਮੱਝਾਂ ਆਪਣੀਆਂ?
ਹਾਂ ਹਾਂ, ਹਰਿਆਣੇ ਤੋਂ, ਜ਼ਿਲ੍ਹਾ ਸਿਰਸਾ ਹੈ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਹਾਂਜੀ।
ਤੇ ਇਸ ਤੋਂ ਬਾਅਦ ਜਿਹੜੀ ਆ ਅਗਲੀ ਝੋਟੀ ਹੈ ਬਾਈ ਜੀ, ਇਹ ਟੌਪ ਕਲਾਸ ਇਹ ਵੀ।
ਆਈ ਪਹਿਲੇ ਸੂਏ।
ਅੱਛਾ, ਪਹਿਲਣ ਹੈ ਬਾਈ ਇਹ ਵੀ। ਕਿੰਨੇ ਦੰਦ ਆ ਬਾਈ ਜੀ ਇਹ?
ਇਹ ਮੂੰਹੋਂ ਦੋ ਦੰਦ ਹੈ ਬਾਈ।
ਠੀਕ ਹੈ ਬਾਈ, ਥੋੜੀ ਖੋਲ ਕੇ ਦਿਖਾ ਦੂੰਗਾ ਜੀ। ਬਹੁਤ ਹੀ ਜ਼ਿਆਦਾ ਟੌਪ ਕੁਆਲਿਟੀ ਦੀਆਂ ਮੱਝਾਂ ਬਾਈ ਬਾਈ ਕੋਲੇ, ਝੋਟੀਆਂ ਸਾਰੀਆਂ ਟੌਪ ਕਲਾਸ ਪਹਿਲਣੇ ਨੇ ਸਾਰੀਆਂ ਬਾਈ ਕੋਲੇ ਤੇ ਚੰਗੇ ਪਸ਼ੂ ਆ ਬਾਈ ਜੀ ਸਿਰਾ। ਇਹ ਵੀ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ ਤੇ ਪੂਰੇ ਠੰਡੀਆਂ ਬਾਈ ਕਹਿੰਦਾ ਮੱਝਾਂ ਝੋਟੀਆਂ। ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਤੇ ਲੇਵੇ ਵੀ ਬਹੁਤ ਚੰਗਾ ਬਾਈ ਜੀ ਤੇ ਚੰਗਾ ਪਸ਼ੂ ਆ ਬਾਈ ਜੀ। ਤੇ ਇਹਦੇ ਬਾਰੇ ਵੀ ਲਵਾਂਗੇ ਪੂਰੀ ਜਾਣਕਾਰੀ ਬਾਈ ਕੋਲੋਂ। ਆ ਜਾਓ ਮੇਰਾ ਵੀਰ। ਤੇ ਬਾਈ ਠੰਡੀ ਹੈ ਪੂਰੀ ਇਹ ਜੀ?
ਹਾਂ, ਜਮਾ ਠੰਡੀ ਹੈ ਬਾਈ।
ਠੀਕ ਹੈ ਬਾਈ ਜੀ। ਤੇ ਦੁੱਧ ਕਿੰਨਾ ਥੱਲੇ ਵੀਰੇ ਇਹਦੇ?
ਦੁੱਧ ਨੌ ਕਿਲੋ ਹੈ, ਤਿੰਨ ਦਿਨਾਂ ਸੂਈ ਹੈ। ਮੈਂ ਤੁਹਾਨੂੰ ਬਾਰਾਂ ਦੱਸਾਂ, ਗਿਆਰਾਂ ਦੱਸਾਂ, ਕੋਈ ਫਾਇਦਾ ਨਹੀਂ। ਤਿੰਨ ਦਿਨਾਂ ਸੂਈ, ਨੌ ਹੀ ਕਿਲੋ ਦੁੱਧ।
ਹੈ ਤਾਂ ਫਿਰ ਬੋਲੀ ਹੋ ਥੱਲੇ।
ਹਾਂ, ਬੋਲੀ ਹੈ, ਬੋਲੀ।
ਠੀਕ ਹੈ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ?
ਇੱਕ ਪੰਜ ਬਾਈ।
ਅੱਛਾ, ਇੱਕ ਪੰਜ, ਬਹੁਤ ਜਾਇਜ਼ ਰੇਟ ਹੈ ਫਿਰ ਤਾਂ।
ਹਾਂ, ਜਾਇਜ਼ ਹੈ ਬਾਈ।
ਠੀਕ ਹੈ ਬਾਈ ਜੀ। ਤੇ ਉਦਾਂ ਧਾਰ ਪੋਲੀ ਪੂਰੀ?
ਜਮਾ ਜਮਾ ਪੋਲੀ ਹੈ ਬਾਈ।
ਠੀਕ ਹੈ ਬਾਈ ਜੀ। ਤੇ ਸਿੰਗਾਂ ਦੀ ਬਾਈ ਪੂਰੀ ਖੁੰਡੀ, ਬਾਕੀ ਅਟਰ ਕੁਆਲਿਟੀ ਚੰਗੀ ਬਾਈ ਕਹਿੰਦਾ ਤਿੰਨ ਕੁ ਦਿਨ ਦੀ ਸੂਈ ਹੈ ਹਜੇ। ਨਾਲ ਹੈਗਾ ਬਾਈ ਮੋਹਰਾ ਨਸਲ ਦਾ ਕੱਟਾ ਤੇ ਚੰਗਾ ਪਸ਼ੂ ਹੈ ਬਾਈ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲਾ ਜਾਨਵਰ ਬਾਈ। ਅਟਰ ਕੁਆਲਿਟੀ ਚੈੱਕ ਕਰੋ ਬਾਈ ਸਭ ਤੋਂ ਪਹਿਲਾਂ ਤਾਂ ਤੁਸੀਂ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚੰਗਾ ਪਸ਼ੂ ਹੈ ਬਾਈ ਜੀ। ਤੇ ਇਹ ਕਿ ਬਾਈ ਕਿੰਨੇ ਦੰਦ ਹੈ?
ਇਹਦੇ ਦੋ ਦੰਦ ਹੈ ਭਈਆ।
ਠੀਕ ਹੈ ਬਾਈ, ਪਹਿਲੇ ਕੁਆਲਿਟੀ ਦੀ ਬਾਈ ਜੀ। ਤੇ ਖੋਲ ਕੇ ਦਿਖਾਉਂਗੇ ਵੀਰੇ ਵੀ। ਚੰਗਾ ਪਸ਼ੂ ਹੈ ਬਾਈ ਜੀ। ਅਟਰ ਕੁਆਲਿਟੀ ਦੇਖੋ ਬਾਈ, ਰੂਹ ਖੁਸ਼ ਹੁੰਦੀ ਦੇਖ ਕੇ। ਤੇ ਪਸ਼ੂ ਦਾ ਬਾਈ ਚੰਗਾ ਪਸ਼ੂ ਬਾਈ ਕੋਲੇ, ਹਰਿਆਣੇ ਤੋਂ ਪਸ਼ੂ ਨੇ ਸਾਰੇ ਬਾਈ ਕਹਿੰਦਾ। ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ। ਥਣਾਂ ਵਿੱਚ ਪ੍ਰੋਪਰ ਗੈਪ ਹੈ, ਚੈੱਕ ਕਰੋ ਮੇਰਾ ਵੀਰ। ਤੇ ਦੁੱਧ ਵਾਲੀ ਝੋਟੀ ਬਾਈ ਜੀ, ਪੂਰੀ ਟੌਪ ਕੁਆਲਿਟੀ ਦੀ। ਤੇ ਰੇਟ ਪਤਾ ਕਰਾਂਗੇ ਬਾਈਆਂ ਕੋਲ ਇਹਦਾ ਵੀ ਕਿੰਨਾ ਹੈ। ਬਾਕੀ ਥਣ ਚੈੱਕ ਕਰੋ ਬਾਈ ਜੀ, ਰੂਹ ਖੁਸ਼ ਹੁੰਦੀ ਦੇਖ ਕੇ, ਕਿਉਂਕਿ ਥਣ ਦੀ ਬਣਾਵਟ ਬਹੁਤ ਵਧੀਆ ਬਾਈ ਜੀ। ਇਹਦੇ ਨਾਲ ਬੱਚਾ ਕਿਆ ਵੀਰ?
ਕੱਟਾ ਜੀ, ਕੱਟਾ।
ਨਾਲ ਬਾਈ ਜੀ ਮੋਹਰਾ ਨਸਲ ਦਾ ਕੱਟਾ, ਥੋੜਾ ਡਰਦੀ ਹੈ।
ਥੋੜੀ ਮਾਰਦੀ ਹਾਂ, ਡਰਦੀ।
ਕੋਈ ਨਹੀਂ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਬਾਈ? ਦੁੱਧ ਕਿੰਨਾ ਥੱਲੇ?
ਇਹਦਾ ਇੱਕ ਪੰਜ, ਦੁੱਧ ਦਸ ਕਿਲੋ ਹੈ ਬਾਈ, ਹਫਤੇ ਦੀ ਸੂਈ ਹੈ।
ਅੱਛਾ, ਕੱਡੇ ਦਾ ਯਾਰ ਪੂਰਾ।
ਹਾਂਜੀ ਹਾਂਜੀ।
ਠੀਕ ਹੈ ਬਾਈ। ਉਹ ਪੂਰੀ ਕੋਈ ਇਦਾਂ ਦਾ ਕੋਈ ਜੇ ਬਸੀਲ ਹੈ, ਪੂਰੀ ਠੰਡੀ ਹੈ, ਧਾਰ ਪੋਲੀ ਦੀ ਬਾਈ, ਥੋੜੀ ਡਰਦੀ ਵੀ ਹੈ।
ਜਮਾ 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 ਬਾਈ ਯਾਰ, ਜਮਾ ਤਾਰ ਪੋਲੀ ਹੈ ਪਰਾਂ। ਹਾਂ, ਡਰਦੀ ਹੈ ਮਾੜਾ, ਘਬਰਾਉਂਦੀ ਹੈ, ਘਰੋਂ ਕੱਢੀ ਨਹੀਂ ਨਾ।
ਠੀਕ ਹੈ, ਹਾਂ। ਤੇ ਥੋੜਾ ਰੰਗ ਲਾਲ ਟੀ-ਸ਼ਰਟ ਪਾਈ ਵੀ ਇਹਦੇ ਕਰਕੇ, ਸ਼ਰਟ ਕਰਕੇ।
ਹਾਂ ਹਾਂ ਹਾਂ।
ਤੇ ਬਾਈ ਇਸ ਤੋਂ ਬਾਅਦ ਜਿਹੜੀ ਆ ਖੜੀ ਹੈ ਝੋਟੀ ਬਾਈ, ਇਹ ਵੀ।
ਆਈ ਪਹਿਲੇ ਸੂਏ, ਚਾਰ ਦੰਦ ਹੈ ਮੂੰਹ, ਬਾਰਾਂ ਕਿਲੋ ਦੁੱਧ ਹੈ, ਮਗਰ ਕੱਟੀ ਹੈ, ਚੌਥਾ ਦਿਨ ਸੂਈ ਹੈ।
ਅੱਛਾ ਅੱਛਾ ਜੀ।
ਆ ਪੰਦਰਾਂ ਸੋਲਾਂ ਕਿਲੋ ਦੁੱਧ ਦੇਣਾ ਬਾਈ ਇਹਨੇ।
ਇਹਦਾ ਉੱਚੀ ਲੰਬੀ ਮੱਝ ਬਹੁਤ ਝੋਟੀ, ਬਹੁਤ ਹੀ ਟੌਪ ਕੁਆਲਿਟੀ ਦੀ ਬਾਈ।
ਹਾਂ
ਕੱਦ ਦੇਖੋ, ਕੱਦ ਕਾਠ ਤੋਂ ਬਾਈ ਜੀ ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹੈ ਬਾਈ ਝੋਟੀ। ਤੇ ਹੱਡਾਂ ਪੈਰਾਂ ਦੀ ਬਹੁਤ ਖੁੱਲੀ ਹੈ ਬਾਈ ਜੀ। ਤੇ ਲੰਬਾਈ ਚੌੜਾਈ ਪੱਖੋਂ ਤੇ ਬਾਈ ਸਭ ਤੋਂ ਵੱਡੀ ਗੱਲ ਹੈ ਕੱਦ ਕਾਠੀ ਬਹੁਤ ਹੈ ਝੋਟੀ ਦੀ।
ਟੌਪ ਕੁਆਲਿਟੀ ਦੀ ਹੈ ਬਾਈ ਜੀ ਤੇ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਬਾਈ ਜੀ। ਤੇ ਸਭ ਤੋਂ ਵੱਡੀ ਗੱਲ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ, ਚੈੱਕ ਕਰੋ ਮੇਰਾ ਵੀਰ। ਇਹਦੇ ਨਾਲ ਕਿਆ ਬੱਚਾ ਵੀਰ?
ਕੱਟੀ ਹੈ ਬਾਈ ਮਗਰ।
ਅੱਛਾ ਬਾਈ ਜੀ, ਇਹ ਉਦਾਂ ਸੀਲ ਕੋਈ ਠੰਡੀ ਹੈ?
ਹਾਂ ਹਾਂ, ਬਿਲਕੁਲ ਬਿਲਕੁਲ, ਕੋਈ ਚੱਕਰ ਨਹੀਂ।
ਠੀਕ ਹੈ ਬਾਈ ਜੀ। ਤੇ ਇਹਦੇ ਥੱਲੇ ਦੁੱਧ ਕਿੰਨਾ ਕਹਿੰਦੇ ਬਾਈ?
ਦੁੱਧ ਗਿਆਰਾਂ ਕਿਲੋ ਆਉਣ ਮੌਕੇ ਦਾ, ਗਿਆਰਾਂ ਬਾਰਾਂ ਕਿਲੋ ਆਏਗਾ ਹੁਣ।
ਗਿਆਰਾਂ ਕਿਲੋ ਹੈ। ਕਿੰਨੇ ਦਿਨ ਦੀ ਸੂਈ ਹੈ ਇਹ?
ਚਾਰ ਪੰਜ ਦਿਨਾਂ ਸੂਈ ਹੈ ਬਾਈ, ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂ ਖੁੱਲਾ।
ਠੀਕ ਹੈ ਬਾਈ। ਹਾਂ, ਅਗਲੇ ਸੂਏ ਤਾਂ ਹੋਰ ਕੱਢ ਦੂਗੀ ਇਹ ਤਾਂ।
ਹਾਂ ਹਾਂ ਹਾਂ,
ਤੇ ਬਾਈ ਕਿੰਨੇ ਦੰਦ ਹੈ ਜੇ ਇਹ? ਅੱਛਾ, ਚੌਗੀ ਹੈ।
ਚੋਗੀ ਹੈ ਬਾਈ ਮੂੰਹ।
ਤੇ ਮੁੱਲ ਕਿੰਨਾ ਰੱਖਿਆ ਵੀ ਇਹਦਾ ਆਪਾਂ?
ਹਾਂਜੀ, ਮੁੱਲ ਇੱਕ ਲੱਖ ਪੈਂਤੀ ਹਜ਼ਾਰ ਬਾਈ।
ਅੱਛਾ, ਫਿਰ ਤਾਂ ਬਹੁਤ ਜਾਇਜ਼ ਰੇਟ ਹੈ।
ਹਾਂਜੀ ਹਾਂ, ਕਿਉਂ ਕੱਦ ਕਾਠ ਹੈ ਥੋੜਾ ਜਿਹਾ ਨਾ, ਹੁਣ ਬਾਜ਼ਾਰ ਲੱਗੀ ਹੈ ਤਾਂ ਕਰਕੇ ਲਿੱਸੀ ਜੀ ਹੈ।
ਕੱਦ ਕਾਠ ਬਹੁਤ ਹੈ। ਹਾਂ, ਥੋੜੀ ਲਿੱਸੀ ਹੈ ਬਸ, ਜੇ ਸਰੀਰ ਭਰ ਗਿਆ ਫਿਰ ਤਾਂ ਬਾਈ ਬਹੁਤ।
ਹਾਂ, ਕੋਈ ਖਾਦਾ ਪੀਤਾ ਨਹੀਂ ਇਹਨੇ ਬਾਈ। ਹਾਂ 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 ਹਾਂ,
ਤੇ ਅਗਲੇ ਸੂਏ ਤਾਂ ਬਾਈ ਚੰਗੀ ਹੋਰ ਬਣ ਜਾਣਾ ਹੈ।
ਅਗਲੇ ਸੂਏ ਡੂਢ ਤੋਂ ਬਾਹਰ ਦੀ ਹੈ।
ਹਾਂ, ਫਿਰ ਅਠਾਰਾਂ ਪਲੱਸ ਵਾਲੀ ਹੈ ਇਹ।
ਹਾਂ ਹਾਂ ਹਾਂ,
ਠੀਕ ਹੈ ਬਾਈ ਜੀ। ਤੇ ਬਾਈ ਜਿਹੜੀ ਇਸ ਤੋਂ ਬਾਅਦ ਝੋਟੀ ਹੈ ਇਹ, ਇਹ ਕਿੰਨੇ ਦੰਦ ਹੈ ਵੀਰ?
ਹੂੰ,
ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਬਾਈ ਜੀ, ਇਹ ਵੀ ਚੌਗੀ ਬਾਈ ਕਹਿੰਦਾ ਥੋੜਾ।
ਚੋਗੀ ਹੈ ਬਾਈ।
ਅਟਰ ਕੁਆਲਿਟੀ ਬਾਈ ਸਾਰੀ ਟੌਪ ਕਲਾਸ ਦੇ ਝੋਟੀਆਂ ਬਾਈਆਂ ਕੋਲੇ। ਤੇ ਇਹਦੇ ਥੱਲੇ ਦੁੱਧ ਕਿੰਨਾ ਬਾਈ ਜੀ?
ਇਹਦੇ ਨੌਂ ਕਿਲੋ ਦੁੱਧ ਹੈ ਬਾਈ, ਤਿੰਨ ਦਿਨਾਂ ਦੀ ਸੂਈ ਹੈ।
ਅੱਛਾ ਜੀ, ਤੇ ਬੌਲੀ ਹੋਏ ਤਾਂ ਫਿਰ ਜੀ ਕੋਈ ਗਿਆਰਾਂ ਬਾਰਾਂ ਬਾਰਾਂ ਪਹੁੰਚ ਰਹੇ ਨੇ।
ਹਾਂਜੀ ਹਾਂ, ਬੋਲੀ ਹੈ ਜੀ। ਹਾਂ ਬਸ, ਹਾਂ, ਗਿਆਰਾਂ ਗਿਆਰਾਂ ਬਾਰਾਂ ਕਿਲੋ ਦੁੱਧ ਦੇਣਾ ਬਾਈ।
ਠੀਕ ਹੈ ਬਾਈ, ਇਹ ਖੋਲ ਕੇ ਦਿਖਾਓਗੇ ਵੀਰੇ ਇਹਨੂੰ ਵੀ? ਨਾਲ ਬੱਚਾ ਕਿਆ ਵੀਰੇ ਇਹਦੇ?
ਖੋਲ ਦੇਣਾ। ਅੱਛਾ, ਕੱਟੀ ਹੈ ਬਾਈ ਮਗਰ
ਠੀਕ ਹੈ ਬਾਈ ਜੀ, ਮਗਰ ਵੀ ਬਾਈ ਕੱਟੀ ਹੈ ਤੇ ਚੰਗਾ ਪਸ਼ੂ ਹੈ ਬਾਈ ਜੀ ਬਾਈਆਂ ਕੋਲੇ। ਟੌਪ ਕੁਆਲਿਟੀ ਦੀ ਝੋਟੀ, ਮੋਹਰਾ ਨਸਲ ਦੀ। ਤੇ ਬਾਈਆਂ ਕੋਲੇ ਬਾਈ ਚੰਗੇ ਜਾਨਵਰ ਨੇ ਸਾਰੇ ਦੇ ਸਾਰੇ ਹੀ ਹਰਿਆਣੇ ਤੋਂ ਹੀ, ਤੇ ਟੌਪ ਕੁਆਲਿਟੀ ਦੀ ਹੈ ਬਾਈ ਜੀ। ਅਟਰ ਕੁਆਲਿਟੀ ਬਹੁਤ ਚੰਗੀ ਹੈ ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ, ਚੈੱਕ ਕਰੋ ਮੇਰਾ ਵੀਰ। ਤੇ ਚੰਗਾ ਪਸ਼ੂ ਹੈ ਬਾਈ ਜੀ, ਇਹਦੇ ਬਾਰੇ ਵੀ ਲੈਂਦੇ ਆ ਪੂਰੀ ਜਾਣਕਾਰੀ। ਤੇ ਨਾਲ ਇਹਦੇ ਬੱਚਾ ਵੀਰ ਕੱਟੀ ਹੈ? ਕੱਟਾ, ਕੱਟਾ ਬਾਈ ਜੀ ਨਾਲ।
ਇਹਦੇ ਕੱਟਾ ਹੈ ਬਾਈ।
ਤੇ ਬਾਈ ਉਹਦਾ ਠੰਡੀ ਸੀਲ ਹੈ ਪੂਰੀ?
ਹਾਂ ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਬਾਈ। ਇਸ ਲਈ ਦੁੱਧ ਕਿੰਨਾ ਵੈਸੇ ਜੀ?
ਮੌਕੇ ਦਾ ਦੁੱਧ ਦਸ ਗਿਆਰਾਂ ਕਿਲੋ ਹੈ ਬਾਈ, ਹਫਤੇ ਦੀ ਸੂਈ ਹੈ।
ਠੀਕ ਹੈ, ਕੰਡੇ ਵਾਲਾ ਹਨਾ ਜੀ। ਠੀਕ ਹੈ ਬਾਈ ਜੀ।
ਹਾਂਜੀ, ਇੱਕ ਦਸ।
ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀ? ਇੱਕ ਦਸ ਬਸ, ਸਿਰਫ ਇੱਕ ਦਸ।
ਹਾਂ ਹਾਂ
ਠੀਕ ਹੈ ਬਾਈ, ਥੋੜਾ ਬਹੁਤਾ ਮਾਣ ਤਾਣ ਹੋ ਜੂ ਇਸ ਵੀ।
ਹਾਂ, ਮਾਨ ਸਨਮਾਨ ਹੋ
ਠੀਕ ਹੈ ਬਾਈ ਜੀ, ਬਹੁਤ ਹੀ ਜਾਇਜ਼ ਰੇਟ ਹੈ ਬਾਈਆਂ ਦਾ ਜੀ। ਤੇ ਝੋਟੀ ਵੀ ਬਹੁਤ ਟੌਪ ਕਲਾਸ ਦੀ ਹੈ ਬਾਈ ਜੀ, ਤੇ ਪੂਰੀ ਮੋਹਰਾ ਨਸਲ 'ਚ ਸਭ ਗੁਣ ਨੇ ਬਾਈ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਅਗਲੀ ਮੋਹਰਾ ਝੋਟੀ, ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ। ਤੇ ਆਜੋ ਮੇਰਾ ਵੀਰ, ਪੂਰੀ ਟੌਪ ਕਲਾਸ ਦੀ ਹੈ, ਚੈੱਕ ਕਰੋ ਮੇਰਾ ਵੀਰ। ਇਹਦੇ ਬਾਰੇ ਲਵਾਂਗੇ ਬਾਈ ਕੋਲੋਂ ਜਾਣਕਾਰੀ। ਤੇ ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਝੋਟੀ ਦੀ, ਤੇ ਪਿੱਠ ਪੁੜੇ ਤਾਂ ਬਹੁਤ ਚੰਗੀ ਹੈ ਬਾਈ ਜੀ। ਚੰਗਾ ਪਸ਼ੂ ਹੈ ਬਾਈ ਜੀ, ਤੇ ਲੇਵੇ ਦੀ ਚੰਗੀ ਹੈ। ਅਟਰ ਕੁਆਲਿਟੀ ਬਾਈ ਬਹੁਤ ਕੁਆਲਿਟੀ ਦੀ ਹੈ, ਤੇ ਥਣ ਵੀ ਵਧੀਆ ਬਾਈ, ਕੱਲਾ ਕੱਲਾ ਨਿੱਕੜਵਾਂ ਥਣ ਹੈ।
ਇਹਦੇ ਬਾਰੇ ਵੀ ਲਵਾਂਗੇ ਬਾਈ ਕੋਲੋਂ ਪ੍ਰੋਪਰ ਜਾਣਕਾਰੀ ਬਾਈ ਜੀ। ਤੇ ਬਾਈ ਚੰਗਾ ਪਸ਼ੂ ਹੈ ਬਾਈ ਜੀ, ਅਟਰ ਕੁਆਲਿਟੀ ਬਹੁਤ ਚੰਗੀ ਹੈ, ਬਾਕੀ ਥਣਾ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਇਹ ਕਿੰਨੇ ਦੰਦ ਹੈ ਵੀਰੇ?
ਤਿੰਨ ਦਿਨਾਂ ਦੀ ਸੂਈ ਹੈ ਬਾਈ, ਮੂੰਹੋਂ ਚੋਗੀ ਹੈ।
ਅੱਛਾ, ਦੁੱਧ ਕਿੰਨੇ ਥੱਲੇ ਬਾਈ ਜੀ ਇਹਦੇ?
ਦੁੱਧ ਹੁਣ ਗਿਆਰਾਂ ਬਾਰਾਂ ਕਿਲੋ ਤਿਆਰ ਹੈ। ਕਿਲੋ ਬੱਚੇ ਨੂੰ ਛੱਡ ਕੇ ਤਾਂ ਪੰਜ ਕਿਲੋ ਬਾਲਟੀ ਚ ਕੱਢਦੇ ਆਪਾਂ।
ਠੀਕ ਹੈ ਬਾਈ ਜੀ,
ਹਜੇ ਦੰਦ ਪੱਟ ਕੇ ਦੇਖ ਲਓ, ਬੱਚੇ ਦੇ ਮੂੰਹ ਤੋਂ ਦੰਦ ਹੀ ਨਹੀਂ ਗਏ ਉੱਤੋਂ।
ਪੂਰੀ ਮਤਲਬ ਠੰਡੀ ਹੈ, ਸੀਲ ਹੈ, ਜਿੱਦਾਂ ਮਰਜ਼ੀ ਚੋਈ ਜਾਵੇ ਬੰਦਾ ਨੇ।
ਹਾਂ, ਜਮਾ ਜਮਾ ਠੰਡੀ ਹੈ ਭਰਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹਦਾ ਮੁੱਲ ਕਿੰਨਾ ਰੱਖਿਆ ਆਪਾਂ ਜੀ?
ਮੁੱਲ ਇੱਕ ਪੰਤਾਲੀ ਹੈ ਬਾਈ।
ਅੱਛਾ, ਮਾੜਾ ਮੋਟਾ ਜਾਇਜ਼ ਮਾਨਦਾਨ।
ਮਾਨਤਾ ਨਹੀਂ ਹੋਊਗਾ ਭਰਾ, ਕੱਟੀ ਵਾਲੀ ਚੰਗੀ ਹੈ, ਦੁੱਧ ਸੋਲਾਂ ਕਿਲੋ ਦੇਣਾ ਹੈ ਜੀ।
ਠੀਕ ਹੈ ਜੀ।
ਹਾਂ,
ਤੇ ਦੰਦ ਕਿੰਨੇ ਦੰਦ ਕਹਿੰਦੇ ਸੀਗੇ ਫਿਰ? ਅੱਛਾ, ਚੌਗੀ ਹੈ ਜੀ ਬਾਈ ਜੀ।
ਚਾਰ ਦੰਦ ਹੈ ਬਾਈ। ਹਾਂਜੀ ਹਾਂਜੀ।
ਤੇ ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਜੀ। ਨਾਲ ਬੱਚਾ ਵੀਰੇ?
ਕਿਉਂ ਹਜੇ ਤਿੰਨ ਚਾਰ ਦਿਨ ਮੰਡੀ ਕਰਕੇ ਪਾ ਲੇ, ਨਹੀਂ ਤਾਂ ਅਗਲੀ ਮੰਡੀ ਪਾਣੀ ਸੀ।
ਹਾਂ ਜੀ ਹਾਂ, ਠੀਕ ਹੈ। ਨਾਲ ਕੀ ਬੱਚਾ ਵੀਰੇ ਤੇ ਨਾਲ ਬਾਈ ਜੀ?
ਕੱਟੀ ਹੈ ਜੀ।
ਸਭ ਤੋਂ ਵੱਡੀ ਗੱਲ ਟੌਪ ਦਾ ਨਗੀਨਾ ਜਾਨਵਰ, ਕੱਟੀ ਗੱਲ ਜੀ।
ਆ ਕੱਟੀ ਅੱਜ ਤਿੰਨ ਹੀ ਦਿਨਾਂ ਦੀ ਸੂਈ ਆ
ਤੇ ਬਾਈ ਜਮਾ ਕੱਚੀ ਹੈ ਬਾਈ, ਦੋ ਤਿੰਨ ਦਿਨ ਦੀ ਸੂਈ ਹੋਈ, ਦੰਦ ਵੀ ਹਜੇ ਅੰਦਰ ਇਹਨੇ।
ਤਿੰਨ ਦਿਨਾਂ ਸੂਈ। ਹਾਂ, ਦੁੱਧ ਗਿਆਰਾਂ ਬਾਰਾਂ ਕਿਲੋ ਤਿਆਰ ਹੈ ਹੁਣ ਮੋੜ।
ਤੇ ਬਾਰਾਂ ਲੀਟਰ ਬਾਈ ਕਹਿੰਦਾ ਤਿਆਰ ਹੈ ਦੁੱਧ, ਟੌਪ ਕੁਆਲਿਟੀ ਦੀ ਹੈ ਬਾਈ ਜੀ। ਤੇ ਹਰਿਆਣੇ ਵਾਲੀ ਮੱਝ ਹੈ ਬਾਈ ਜੀ ਝੋਟੀ। ਤੇ ਬਾਈ ਇਹ ਆ ਰਹਿ ਗਈ ਇੱਕ ਗੱਬੇ ਵਾਲੀ। ਤੇ ਬਾਈ ਜੀ ਆਹ ਕਿਹੜੇ, ਇਹ ਕਿੰਨੇ ਦੰਦ ਆ ਬਾਈ ਜੀ?
ਆ ਮੂੰਹ ਚੋਗੀ ਹੈ ਬਾਈ, ਦੂਜੇ ਸੂਏ।
ਅੱਛਾ ਬਾਈ, ਠੀਕ ਹੈ ਬਾਈ ਜੀ। ਤੇ ਬਾਈ ਦੁੱਧ ਕਿੰਨਾ ਥੱਲੇ ਇਹਦੇ?
ਦੁੱਧ ਨੌ ਕਿਲੋ ਹੈ, ਥੋੜਾ ਚਾਟ ਬੱਚੇ ਦੇ ਲੱਗਦੀ ਹੈ।
ਨੌ ਕਿਲੋ। ਅੱਛਾ, ਤੇ ਬੱਚੇ ਨਾਲ ਦੁੱਧ ਦਿੰਦੀ ਹੈ ਜੀ।
ਹਾਂ ਹਾਂ, ਉਦਾਂ ਚਾਟ ਤੇ ਪਸੰਦ ਜਾਂਦੀ ਬਾਈ, ਕੋਈ ਚੱਕਰ ਨਹੀਂ।
ਤੇ ਉਦਾਂ ਸੀਲ ਠੰਡੀ ਬਾਈ ਪੂਰੀ? ਠੀਕ ਹੈ ਬਾਈ, ਚਲੋ ਉਹ ਤਾਂ ਹੁਣ ਅਲੱਗ-ਅਲੱਗ ਪਸ਼ੂ ਦਾ ਅਲੱਗ-ਅਲੱਗ।
ਹਾਂ, ਨੌ ਕਿਲੋ ਦੁੱਧ ਹੈਗਾ ਹੁਣ ਦੋਨੇ ਡੰਗਾਂ ਦਾ, ਮਗਰ ਕੱਟਾ ਹੈ।
ਠੀਕ ਹੈ, ਕੰਡੇ ਵਾਲਾ ਹੈ, ਮਗਰ ਕੱਟਾ ਬਾਈ, ਚੈੱਕ ਕਰੋ, ਮੋਹਰਾ ਨਸਲ ਦਾ ਟੌਪ ਕੁਆਲਿਟੀ ਦਾ ਕੱਟਾ ਹੈ। ਤੇ ਬਾਈ ਬਾਕੀ ਖੁੰਡੀ ਹੈ ਪੂਰੀ, ਸੀਲ ਹੈ ਬਾਈ, ਉਹ ਤਾਂ ਠੰਡੀ ਪੂਰੀ।
ਹਾਂ ਹਾਂ, ਉਦਾਂ ਠੰਡੀ ਹੈ ਭਰਾ,
ਠੀਕ ਹੈ ਬਾਈ ਜੀ, ਤੇ ਇਹਨੂੰ ਖੋਲ ਕੇ ਦਿਖਾ ਸਕਦੇ ਵੀ। ਤੇ ਚੰਗਾ ਪਸ਼ੂ ਬਾਈ ਜੀ ਬਾਈਆਂ ਕੋਲੇ, ਟੌਪ ਕੁਆਲਿਟੀ ਦੇ ਝੋਟੀਆਂ ਸਾਰੀਆਂ ਬਾਈਆਂ ਕੋਲੇ, ਤੇ ਕੋਈ ਪਸ਼ੂ ਮਾੜਾ ਨਹੀਂ ਬਾਈ ਜੀ।
ਦਿਖਾ ਦੋ।
ਤੇ ਬਾਈਆਂ ਕੋਲੇ ਜਿੰਨੀਆਂ ਵੀ ਚੌਗੀਆਂ, ਦੁੱਗੀਆਂ, ਛਿੱਗੀਆਂ, ਬਸ ਹੱਦ ਇੰਨੇ ਤੱਕ ਝੋਟੀਆਂ ਰੱਖਦੇ ਬਾਈ ਜੀ। ਤੇ ਸਾਰੀਆਂ ਟੌਪ ਕੁਆਲਿਟੀ ਦੀਆਂ ਨੇ ਬਾਈ ਕੋਲੇ। ਤੇ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ, ਅਟਰ ਕੁਆਲਿਟੀ ਬਹੁਤ ਚੰਗੀ ਹੈ। ਤੇ ਥਣਾ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ, ਚੈੱਕ ਕਰੋ ਬਾਈ, ਅਟਰ ਕੁਆਲਿਟੀ ਬਹੁਤ ਚੰਗੀ ਬਾਈ, ਥਣਾ ਵਿੱਚ ਪ੍ਰੋਪਰ ਗੈਪ ਹੈ। ਚੱਲ ਚੱਲ ਪੁੱਤ,
ਤੋਰੀ ਆ।
ਚੱਲ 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 ਚੱਲ। ਤੇ ਚੰਗਾ ਪਸ਼ੂ ਬਾਈ ਜੀ, ਅਟਰ ਕੁਆਲਿਟੀ ਬਹੁਤ ਚੰਗੀ ਹੈ ਤੇ ਟੌਪ ਕਲਾਸ ਦੀ ਹੈ ਬਾਈ ਜੀ। ਤੇ ਬਾਈ ਇਹਦਾ ਮੁੱਲ ਕਿੰਨਾ ਰੱਖਿਆ ਜੀ?
ਇੱਕ ਪੰਜ ਬਾਈ।
ਅੱਛਾ ਜੀ, ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ।
ਹਾਂ, ਮਾਨ ਤਾਨ ਹੋ ਜਾਊਗਾ ਭਰਾ।
ਠੀਕ ਹੈ ਬਾਈ ਜੀ। ਤੇ ਉਹਦਾ ਹੀ ਠੰਡੀ ਹੈ ਜੀ।
ਹਾਂ ਹਾਂ, ਚਾਟੇ ਤੇ ਲੱਗਦੀ ਹੈ, ਕੋਈ ਚੱਕਰ ਨਹੀਂ।
ਠੀਕ ਹੈ ਬਾਈ, ਠੀਕ ਹੈ ਬਾਈ। ਇਸ ਤੋਂ ਬਾਅਦ ਰਹਿ ਗਈ ਬਾਈ ਲਾਸਟ ਵਾਲੀ ਝੋਟੀ ਆਪਣੀ।
ਉਹ ਗੱਭਣ ਹੈ ਬਾਈ।
ਅੱਛਾ, ਗੱਭਣ ਹੈ ਬਾਈ ਜੀ, ਬਹੁਤ ਹੀ ਜ਼ਿਆਦਾ ਟੌਪ ਕਲਾਸ ਹੈ ਬਾਈ, ਪੂਰੀਆਂ ਬਾਈ ਕੋਲ ਸਾਰੇ ਝੋਟੀਆਂ ਵਧੀਆ ਨੇ, ਟੌਪ ਕਲਾਸ ਨੇ।
ਦੂਜੇ ਨੂੰ ਆਪਾਂ ਦੂਜੇ ਸੂਏ ਕਹਿ ਦਈਏ, ਪਰ ਤੀਜੇ ਸੂਏ ਸੂਣਾ ਬਾਈ, ਦੰਦਾਂ 'ਚ ਪੂਰੀ ਹੈ।
ਅੱਛਾ ਜੀ, ਅੱਛਾ, ਦੰਦਾਂ ਦੀ ਪੂਰੀ ਹੈ ਬਾਈ ਜੀ।
ਹਾਂ,
ਕਿੰਨਾ ਕਰ ਜੂ ਇਸ ਵਾਰੀ ਦੁੱਧ ਬਾਈ ਜੀ ਇਹ?
ਮਗਲੇ ਕਿਹੜੇ ਬਾਈ ਬਾਰਾਂ ਤੇਰਾਂ ਕਿਲੋ ਦੁੱਧ ਸੀਗਾ ਇਹ ਕੀ ਦੇਖੋ ਆਪਦੀ ਸੇਵਾ ਨਾਲ, ਬਾਕੀ ਬਾਰਾਂ ਤੇਰਾਂ ਦੁੱਧ ਨਾਲ।
ਹਾਂ ਜੀ, ਠੀਕ ਹੈ। ਬਾਕੀ ਅਟਰ ਕੁਆਲਿਟੀ ਚੰਗੀ ਬਾਈ ਇਹਦੀ ਵੀ ਹੈ ਨਾ,
ਹਾਂ, ਪੂਰੀ ਸਾਫ ਸੁਥਰੀ ਹੈ।
ਤੇ ਬਹੁਤ ਹੀ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ। ਤੇ ਬਾਈ ਬਾਕੀ ਵੀ ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ। ਅਡਰ ਕੁਆਲਿਟੀ ਬੜੀ ਚੰਗੀ ਹੈ ਬਾਈ। ਕਿੰਨੇ ਦਿਨ ਲੈ ਲੂ ਹਜੇ ਇਹ?
ਆ ਦੇਖੋ ਭਰਾ, ਗੱਭਣ ਹੁਣ ਕੀ ਕਹਿ ਸਕਦੇ ਆ, ਸੂਣ ਨੂੰ ਤਾਂ ਅੱਜ ਹੀ ਸੂ ਸਕਦੀ ਹੈ, ਕਿਉਂ ਹਿਲ ਡੁੱਲ ਕੇ ਸੂ ਸਕਦੀ ਹੈ ਭਰਾ।
ਠੀਕ ਹੈ ਬਾਈ, ਇੱਕ ਦੋ ਦਿਨ ਹੋਰ ਲੈ ਲੂ ਹੈ ਨਾ ਬਾਈ ਜੀ। ਤੇ ਚੰਗਾ ਪਸ਼ੂ ਬਾਈ ਜੀ, ਅਡਰ ਕੁਆਲਿਟੀ ਬਹੁਤ ਚੰਗੀ ਇਹਦੀ ਵੀ। ਤੇ ਆਪਾਂ ਬਾਈ ਦਾ ਨੰਬਰ ਤੁਹਾਡਾ ਸ਼ੇਅਰ ਕਰ ਦੇਣਾ। ਤੇ ਚੰਗਾ ਪਸ਼ੂ ਬਾਈ ਜੀ।
ਇਹਦਾ ਇੱਕ ਪੰਤਾਲੀ ਬਾਈ।
ਤੇ ਬਾਈ ਇਹਦਾ ਕਿੰਨਾ ਮੁੱਲ ਰੱਖਿਆ ਆਪਾਂ ਜੀ?
ਇਹਦਾ ਇੱਕ ਪੈਂਤੀ ਭਰਾ।
ਠੀਕ ਹੈ ਬਾਈ, ਥੋੜਾ ਬਹੁਤਾ ਮਾਣ ਤਾਣ ਹੋ ਜੂ ਇਹਦੇ।
ਹਾਂ, ਹੋ ਜੂਗਾ।
ਤੇ ਬਾਈ ਜੀ ਪਿੰਡ ਕਿਹੜਾ ਦੱਸਿਆ ਸੀਗਾ ਆਪਣਾ?
ਗੰਗਾ ਪਿੰਡ, ਜ਼ਿਲ੍ਹਾ ਸਿਰਸਾ, ਹਰਿਆਣਾ।
ਠੀਕ ਹੈ ਬਾਈ ਜੀ, ਮੋਬਾਈਲ ਨੰਬਰ ਬੋਲ ਦੋਗੇ ਜੀ?
ਸੱਤਰ ਅੱਠ ਸੌ ਵੀਹ ਬੱਤੀ ਜ਼ੀਰੋ ਉਨੱਤੀ,
ਠੀਕ ਹੈ ਵੀਰੇ, ਇੱਕ ਵਾਰ ਦੁਬਾਰੇ ਬੋਲ ਦੇ ਨੰਬਰ ਵੀਰੇ।
ਸੱਤਰ ਅੱਠ ਸੌ ਵੀਹ ਬੱਤੀ ਜ਼ੀਰੋ ਉਨੱਤੀ, seven zero eight two zero three two zero two nine।
ਹਾਂਜੀ, ਕਿਹੜੀ ਕਿਹੜੀ ਮੰਡੀ ਲਾਉਂਦੇ? ਹਾਂਜੀ ਹਾਂਜੀ, ਠੀਕ ਹੈ ਬਾਈ ਜੀ।
ਹਾਂ, ਅਰਵਿੰਦ ਹੈ ਭਰਾ।
ਤੇ ਇਹ ਆਪਣਾ ਨਾਮ ਕੀ ਦੱਸਿਆ ਸੀਗਾ? ਠੀਕ ਹੈ ਬਾਈ ਜੀ। ਤੇ ਇਸ ਤੋਂ ਇਲਾਵਾ ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਹੋਰ?
ਖੰਨਾ ਮੰਡੀ, ਜਗਰਾਵਾਂ ਮੰਡੀ, ਧਨੌਲਾ ਮੰਡੀ ਤੇ ਲੋਕਲ ਆਪਣੀ ਡੱਬਵਾਲੀ ਮੰਡੀ।
ਠੀਕ ਹੈ ਬਾਈ ਜੀ। ਤੇ ਘਰੇ ਪਸ਼ੂ ਹੁੰਦੇ ਬਾਈ ਜੀ ਆਪਣੇ?
ਹਾਂਜੀ, ਹਾਂ ਹਾਂ, ਘਰੇ ਆਪਣੇ ਕੋਲੇ ਪਸ਼ੂ ਹੁੰਦੇ ਆ।
ਕਾਲ ਕਰਕੇ ਫੋਨ ਕਰਕੇ ਆ ਸਕਦਾ ਬੰਦਾ?
ਹਾਂਜੀ ਹਾਂਜੀ, ਕਦੋਂ ਮਰਜ਼ੀ ਆਵੇ ਭਰਾ।
ਠੀਕ ਹੈ ਬਾਈ ਜੀ। ਤੇ ਜ਼ਿਆਦਾ ਆਪਣਾ ਬਾਈ?
ਹਾਂ, ਸੇਲ ਪਰਚੇਸ ਦਾ ਹੀ ਕੰਮ ਹੈ ਬਾਈ।
ਠੀਕ ਹੈ ਬਾਈ ਜੀ,
ਬਾਕੀ ਊਂ ਆਪਾਂ ਤਾਂ ਦੁੱਧ ਹੀ ਲਾ ਰੱਖੀਆਂ ਮੱਝਾਂ ਘਰੇ, ਡੇਅਰੀ ਦਾ ਵੀ ਕੰਮ ਹੈ, ਵਿਕ ਜੇ ਤਾਂ ਠੀਕ ਹੈ, ਨਹੀਂ ਆਪਾਂ ਵਧੀਆ ਚੋ ਕੇ ਅਗਲੇ ਸੂਏ ਤਿਆਰ ਕਰਕੇ ਮੱਝ ਵੇਚ ਲੈਂਦੇ ਹਾਂ।
ਠੀਕ ਹੈ ਬਾਈ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਵੀਰੇ।
ਠੀਕ ਹੈ ਜੀ, ਧੰਨਵਾਦ।
ਤੇ ਬਾਈਆਂ ਕੋਲ ਜਿੰਨੀਆਂ ਵੀ ਸੀਗੀਆਂ ਬਾਈ ਟੌਪ ਕਲਾਸ ਦੀਆਂ ਝੋਟੀਆਂ ਸੀਗੀਆਂ ਸਾਰੀਆਂ ਹੀ ਹਰਿਆਣੇ ਤੋਂ ਹੀ। ਤੇ ਬਾਈਆਂ ਦਾ ਬਾਈ ਇੱਕ ਨੰਬਰ ਟੌਪ ਦਾ ਕੰਮ ਹੈ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈਆਂ ਕੋਲੇ ਜ਼ਿਆਦਾਤਰ ਪਹਿਲਣੇ ਹੁੰਦੀਆਂ ਬਾਈ ਕਹਿੰਦਾ, ਤੇ ਚੰਗੀ ਪਸ਼ੂ ਨੇ ਬਾਈ ਜੀ। ਸਭ ਤੋਂ ਵੱਡੀ ਗੱਲ ਹੈ ਬਾਈ ਜੀ। ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਤੇ ਐਦਾਂ ਦੀ ਵੀਡੀਓ ਲੈ ਕੇ ਆਪਾਂ ਤੁਹਾਡੇ ਤੱਕ ਆਉਂਦੇ ਰਹਾਂਗੇ ਲੈ ਕੇ। ਤੇ ਬਾਈ ਜੀ ਬਾਕੀ ਟੌਪ ਕਲਾਸ ਦੀਆਂ ਨੇ ਝੋਟੀਆਂ ਸਾਰੀਆਂ, ਅਡਰ ਕੁਆਲਿਟੀ ਸਾਰੀਆਂ ਚੰਗੀਆਂ ਨੇ। ਤੇ ਹਰਿਆਣੇ ਤੋਂ ਬਾਈਆਂ ਕੋਲ ਜਿੰਨੇ ਪਸ਼ੂ ਆਉਂਦੇ ਨੇ ਬਾਈ ਜੀ ਕਹਿੰਦਾ। ਤੇ ਐਦਾਂ ਦੇ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਮੇਰਾ ਵੀਰ। ਧੰਨਵਾਦ ਵੀਰ। ਬਾਕੀ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਬਾਈ ਦੱਸਿਆ ਜ਼ਰੂਰ ਕਰੋ ਮੇਰਾ ਮੇਰਾ ਵੀਰ, ਵੀਡੀਓ 'ਚ ਆਪਾਂ ਪੂਰੀ ਕਰਾਂਗੇ ਬਾਈ ਜੀ। ਧੰਨਵਾਦ ਜੀ ਜੋਤ ਡੇਅਰੀ ਫਾਰਮਿੰਗ ਵਿੱਚ ਵੀਡੀਓ ਦੇਖਣ ਲਈ।